ਰੱਖ ਦਿੰਦੇ ਨੇ ਵੀਲਚੇਅਰ ਤੇ।
ਮੰਮਾ, ਕੁਛ ਨਹੀਂ ਹੁੰਦਾ।
ਨਾ ਮੇਰਾ ਪੁੱਤਰ ਨਾ। ਇਹ ਸਾਡੇ ਨਾਲ ਨਾਲ ਹੀ ਆ ਗਿਆ ਹੈਰੀ, ਭੱਜ। ਇਹਨੂੰ ਕਿਹਾ ਉੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਫਾਈਨਲੀ ਅੱਜ ਉਹ ਟਾਈਮ ਆ ਹੀ ਗਿਆ ਜਿਹਦਾ ਮੈਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ, ਤੇ ਕਿਉਂਕਿ ਅੱਜ ਮੇਰਾ ਬੇਟਾ ਆ ਰਿਹਾ ਵਾਪਸ ਆਪਣਾ ਇੰਜੋਇਮੈਂਟ ਕਰਕੇ, ਆਪਣਾ ਛੁੱਟੀਆਂ ਕੱਟ ਕੇ। ਮੈਨੂੰ ਬਹੁਤ ਖੁਸ਼ੀ ਹੈ ਕਿ ਹਨਾ ਅੱਜ ਉਹਨੇ ਘਰ ਆ ਜਾਣਾ। ਬੱਚਿਆਂ ਬਿਨਾਂ ਅੱਧੀ ਰੌਣਕ ਚੱਲ ਜਾਂਦੀ ਹੈ ਨਾ ਘਰ ਚੋਂ। ਤੇ ਵੈਸੇ ਵੀ ਮੇਰਾ ਤੇ ਉਹਦਾ ਕਨੈਕਸ਼ਨ ਇਦਾਂ ਦਾ ਹੈ ਕਿ ਮੈਨੂੰ ਉਹਦੀ ਹਨਾ ਹਰ ਵਕਤ ਹੈਲਪ ਦੀ ਲੋੜ ਪੈਂਦੀ ਜਿੱਦਾਂ ਵੀ, ਤੇ ਮੇਰਾ ਸਹਾਰਾ ਹੈ ਜਿੱਦਾਂ ਹਨਾ, ਜਿੱਦਾਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ। ਵੇਟ ਕਰਦੀ ਪਈ ਆ ਹੈਰੀ ਦਾ, ਹਜੇ ਤੱਕ ਆਇਆ ਨਹੀਂ, ਸਾਡੇ ਪਰ ਹੋ ਗਏ। ਆ ਗਈ। ਕਿੱਥੇ ਗਿਆ? ਨਹੀਂ ਆ ਨਹੀਂ ਮਾਂ ਗੁੱਲੂ ਤੇ ਤੇ ਤੂੰ ਗਿਆ ਕਿੱਦਾਂ ਸੀ ਤੇ ਆਇਆ ਕਿੱਦਾਂ ਮੈਂ? ਮਾਂ ਰੱਜ ਗਈ ਨੀ ਮਾਂ, ਨੀ ਮਾਂ ਦਾ ਹੀਰੋ।
ਵੇਖ ਲੈ, ਲੈ ਕੇ ਆਈ ਹੁਣ।
ਲੋ ਜੀ, ਆਪਾਂ ਪੀਣ ਲੱਗ ਪਏ ਚਾਹ। ਮੰਮੀ ਆਏ ਤੇ ਮੰਮੀ ਨੇ ਮੈਨੂੰ, ਮੈਂ ਕਿਹਾ ਮੰਮੀ ਚਲੋ ਹੁਣ ਤੂੰ ਆ ਗਈ, ਨਾਲੇ ਚਾਹ, ਨਾਲੇ ਆਪ ਵੀ ਚਾਹ ਪੀ ਤੇ ਨਾਲੇ ਮੈਨੂੰ ਵੀ ਪਿਲਾ। ਆ ਦੇਖ ਲਓ ਹੁਣ ਪ੍ਰਾਹੁਣਿਆਂ ਦੀ ਹੈ ਫਾਇਦਾ ਉਠਾਇਆ ਮੈਂ। ਤੇ ਹੁਣ ਮੰਮੀ ਨੂੰ ਸਬਜ਼ੀ ਵੀ ਬਣਾ ਕੇ ਭੇਜਣਾ ਸੀ, ਪਰ ਹੁਣ ਮੈਂ ਕਿਹਾ ਚੱਲ ਰਹਿਣ ਦੇ ਮੰਮੀ, ਗਰਮੀ ਬੜੀ ਹੈ, ਚੱਲ ਰਹਿਣ ਦੇ ਹੁਣ ਤੂੰ। ਤੇ ਬਾਕੀ ਠੀਕ ਹੈ, ਮਿਲਦੇ ਆ। ਚਾਹ ਪੀ ਗਿਆ। ਮਲਾਈ ਨੂੰ ਇਗਨੋਰ ਕਰਿਓ ਥੋੜਾ ਜਿਹਾ, ਮੇਰੀ ਆਦਤ ਹੈ। ਚੰਗਾ ਮੰਮੀ, ਤੇ ਜਾ ਉੱਥੇ ਜਾ ਕੇ ਮਿਲਿਆ ਨਾਨੀ ਨੂੰ। ਮਿਲ ਮਿਲ।
ਹਾਂ, ਚੱਲ ਆ ਜਾ, ਕਰ ਲੈ ਬੂਹਾ ਬੰਦ ਬੇਟਾ।
ਹੈਰੀ ਨੇ ਹੁਣ ਆਪਣੇ ਜਿਗਰੀ ਯਾਰ ਨੂੰ ਬੁਲਾ ਲਿਆ ਤੇ ਹੁਣ ਖੇਡਦਾ ਪਿਆ ਨਾ। ਬਾਕੀ ਹੁਣ ਆਪਾਂ ਚੱਲੇ ਆਂ ਫਿਰ ਰੋਟੀ ਰੂਟੀ ਖਾ ਕੇ ਬਾਹਰ ਸੌਦਾ ਪਾਣੀ ਲੈਣ ਚੱਲੇ। ਹੈਰੀ ਸੋਫੇ ਤੋਂ ਉੱਠਦਾ ਤੇ ਥੱਲੇ ਬਹਿ ਜਾਣਾ, ਥੱਲੇ ਉੱਠਦਾ ਤੇ ਸੋਫੇ ਤੇ ਬਹਿ ਜਾਣਾ ਹਨਾ। ਤੇ ਫੋਨ ਛੱਡ ਦੇ, ਜਦੋਂ ਦਾ ਇਹ ਫੋਨ ਤੇ ਲੱਗਾ ਪੁੱਤਰ, ਛੱਡ ਦੋ ਮੇਰਾ। ਮੈਂ ਖਾ ਲਈ ਤੇ ਹੈਰੀ ਖਾਂਦਾ ਪਿਆ। ਫਿਰ ਟੈਨਸ਼ਨ ਫਰੀ ਹੋ ਕੇ ਆਪਾਂ ਘੁੰਮ ਫਿਰ ਲਵਾਂਗੇ। ਬਸ ਫਿਨਿਸ਼। ਚਲੋ ਮੇਰਾ ਪੁੱਤਰ। ਹੈਰੀ, ਚੱਪਲਾਂ ਫੜਾਈ, ਚੱਪਲਾਂ ਉੱਥੇ ਹੋਣੀਆਂ ਰਸੋਈ 'ਚ ਪਈਆਂ, ਥੱਲੇ ਪਈਆਂ ਨੇ। ਮਰ ਜਾਓ ਕਿਧਰੇ। ਹੈਗੀਆਂ ਨੇ ਕਿ ਨਹੀਂ ਹੈਗੀਆਂ ਨੇ? ਤੋ ਕੱਢ ਫਿਰ।
ਕਹਿੰਦੇ ਥੱਲੇ ਹਰੇ ਕਿੱਦਾਂ ਵੜ ਗਿਆ ਇੱਥੇ ਮੈਂ। ਚੱਲ ਮੇਰੇ ਪੁੱਤਰ, ਇਹ ਵੀ ਨਾ ਬਸ ਚੱਪਲਾਂ ਹੀ ਗਵਾਚੀਆਂ ਰਹਿੰਦੀਆਂ ਮੇਰੀਆਂ ਹਰ ਵਕਤ। ਜਦੋਂ ਰਸੋਈ 'ਚ ਦੇਖ ਲਓ ਅੰਦਰ ਹੁੰਦੀ ਆ, ਜੇ ਅੰਦਰ ਦੇਖ ਲਓ ਤਾਂ ਰਸੋਈ 'ਚ ਹੁੰਦੀ ਆ। ਦਿਨ ਦੇਖ ਲਓ ਹੁਣ ਤੁਸੀਂ, ਤੇ ਜਦੋਂ ਅਸੀਂ ਆਣਾ ਉਦੋਂ ਦੇਖਿਓ ਦਿਨ। ਘਰ ਨਾ ਸਾਰਾ ਹੀ ਸਮਾਨ ਖਤਮ ਹੋਏ ਆ, ਸੌਂਫ, ਜਵੈਣ, ਜੀਰਾ, ਦਾਲਾਂ, ਫਿਰ ਕੋਈ ਸਬਜ਼ੀ ਸੁਬਜ਼ੀ ਦੇਖ ਕੇ ਲੈ ਕੇ ਆਣੀ ਹਨਾ। ਇਹ ਅੱਜ ਆਇਆ ਤੇ ਮੈਂ ਬਾਹਰ ਨਿਕਲੀ ਆ ਹਨਾ, ਨਹੀਂ ਤੇ ਮੈਂ ਵੀ ਨਹੀਂ ਘੋਲ ਜੀ ਕਰ ਜਾਂਦੀ ਆ। ਤੇ ਹੁਣ ਮੈਂ ਕਿਹਾ ਵੀ ਹੁਣ ਲਿਆਣਾ ਤੇ ਮੈਨੂੰ ਹੀ ਪੈਣਾ ਹਨਾ ਸਮਾਨ, ਤੇ ਫਿਰ ਲੈ ਹੀ ਆਈਏ। ਦਿਨ ਵੇਲੇ ਬਹੁਤ ਧੁੱਪ ਹੁੰਦੀ ਹੈ ਤੇ ਫਿਰ ਔਖਾ ਹੋ ਜਾਂਦਾ। ਚੱਪਲਾਂ ਨਾਲ ਔਖਾ ਤੇ ਨਹੀਂ ਹੁੰਦਾ ਪਿਆ? ਚਲਦੀ ਵੀ ਨਾ ਸਾਈਕਲ? ਤੈਨੂੰ ਕਿਹਾ ਸੀ ਬੂਟ ਪਾਇਆ, ਬੂਟ ਪਾਉਣ ਜਾਣਾ? ਚੱਲ ਚੱਲ, ਨਹੀਂ ਚੱਲ ਫਿਰ ਠੀਕ। ਕਹਿੰਦਾ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ। ਨਹੀਂ ਨਹੀਂ, ਮੈਂ ਕਿਹਾ ਉਹ ਕੀ ਕਹਿੰਦੇ ਨੇ ਕਿ ਬੂਟ 'ਚ ਕੰਫਰਟੇਬਲ ਜਿਹਾ ਰਹਿੰਦਾ ਨਾ ਵੀ ਪੈਡਲ ਪੂਡਲ ਮਾਰਨੇ ਨੇ। ਸਾਡੇ ਨਾ ਦੋ ਰੂਟ ਨੇ ਬਾਜ਼ਾਰ ਨੂੰ ਜਾਣ ਵਾਲੇ, ਤੇ ਇੱਕ ਰੂਟ ਵਿੱਚ ਨਹਿਰ ਆਉਂਦੀ ਆ, ਤੁਹਾਨੂੰ ਮੈਂ ਦੱਸਦੀ ਆ, ਜੋ ਕਿ ਬੜੀ ਖਤਰਨਾਕ ਜੀ ਨਹਿਰ ਆ। ਤੇ ਇਹ ਕੋਈ ਐਂਗਲ ਉਂਗਲ ਨਹੀਂ ਲੱਗਾ ਇਹਦੇ ਹਨਾ। ਆਹ ਦੇਖੋ, ਬਹੁਤ ਡੂੰਘੀ ਨਹਿਰ ਆ। ਨਹਿਰ ਦੇ ਪਰਲੇ ਪਾਸੇ ਘਰ ਏ ਤੇ ਬੜੀ ਲੰਬੀ ਨਹਿਰ ਏ। ਆ ਇੱਧਰ ਨੂੰ ਥੱਲੇ ਜੇ ਪੌੜੀਆਂ ਜਾਂਦੀਆਂ ਨੇ ਤੇ ਉਹ ਬੋਲੇ ਉੱਥੋਂ ਚੜ੍ਹ ਕੇ ਜਾਣਾ ਹੁਣ ਆਪਾਂ। ਤੇ ਕਿੰਨੀ ਖਤਰਨਾਕ ਦਾ ਝਾੜ ਜਿਹਾ ਚੜੇ। ਅੱਜ ਤੋਂ ਬਾਰਾਂ ਸਾਲ, ਬਾਰਾਂ ਤੇਰਾਂ ਸਾਲ ਪਹਿਲਾਂ ਮੈਂ ਇੱਥੇ ਆਂਦੀ ਹੁੰਦੀ ਸੀ। ਉੱਥੇ ਨਾ ਤਾਲੇ ਨੇ, ਕਹਿੰਦੇ ਇੱਥੇ ਮੰਨਤ ਪੂਰੀ ਹੁੰਦੀ ਹੈ ਜਿੱਦਾਂ। ਕਈ ਵਾਰ ਤਾਂ ਬੜੇ ਲੱਗੇ ਹੁੰਦੇ ਨੇ ਹਨਾ, ਤੇ ਉਧਰਲੀ ਸਾਈਡ ਤੇ ਵੀ ਲੱਗੇ ਨੇ, ਉਹ ਦੇਖੋ ਉਧਰਲੀ ਸਾਈਡ ਤੇ ਵੀ ਲੱਗੇ ਨੇ ਇੱਦਾਂ। ਇਹ ਕਈ ਵਾਰੀ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਨੇ ਤੇ ਕਈ ਵਾਰੀ ਪਤਾ ਨਹੀਂ ਜਿੱਦਾਂ ਮੰਨਤ ਪੂਰੀ ਹੋ ਜਾਂਦੀ, ਉਹ ਸ਼ਾਇਦ ਖੋਲ ਦਿੰਦੇ ਹੋਣੇ ਨਾ, ਇੱਦਾਂ ਕੁਛ ਹੋਏਗਾ। ਅਨਾਰ, ਅਨਾਰਾਂ ਦਾ ਬੂਟਾ, ਨਿੱਕੇ ਨਿੱਕੇ ਅਨਾਰ ਨੇ। ਰੁਕ ਜਾ ਬੇਟੇ। ਤੇ ਕਿੰਨਾ ਵਧੀਆ ਵਿਊ ਨਾ ਉਧਰੋਂ। ਮੈਂ ਕਿਹਾ ਕੋਈ ਚੀਜ਼ ਰਹਿ ਨਾ ਜਾਵੇ, ਜਿਹੜੀ ਚੀਜ਼ ਮੈਨੂੰ ਪਸੰਦ ਹੈ ਨਾ ਫਿਰ ਮੈਂ ਉਹ ਕੈਪਚਰ ਕਰ ਲੈਂਦੀ ਆ ਹਨਾ। ਤੁਸੀਂ ਵੀ ਦੇਖ ਲਓ ਮੇਰੇ ਨਾਲ। ਅਸੀਂ ਐਂਟਰ ਹੋ ਗਏ ਆ ਸੁਰੰਗ ਵਿੱਚ। ਮੈਂ ਨਾ ਦੋ ਤਿੰਨ ਦੁਕਾਨਾਂ ਤੇ ਜਾਣਾ ਹੈ, ਵੱਖ-ਵੱਖ ਸੌਦਾ ਲੈਣਾ ਜਿੱਥੋਂ ਹਨਾ। ਤੇ ਦੋ ਦੁਕਾਨਾਂ ਦਾ ਤੇ ਟਾਈਮਿੰਗ ਮੈਨੂੰ ਪਤਾ ਦਸ ਵਜੇ ਬੰਦ ਹੋਣੀ ਆ, ਇੱਕ ਦੁਕਾਨ ਦਾ ਨਹੀਂ ਕਨਫਰਮ ਹੈਗਾ। ਸੋ ਉੱਥੇ ਚੱਲੇ ਆਪਾਂ ਪਹਿਲਾਂ, ਸਮਾਨ ਵੀ ਉੱਥੋਂ ਹੀ ਜ਼ਿਆਦਾ ਲੈਣਾ ਸੀ। ਨੌ ਵੱਜ ਗਏ ਨੇ ਪੂਰੇ, ਉਹ ਮੈਨੂੰ ਲੱਗਦਾ ਨੌ ਵਜੇ ਬੰਦ ਹੁੰਦੀ ਹੈ। ਹੁਣ ਮੈਂ ਦੇਖਦੀ ਆ ਜਾ ਕੇ। ਅੰਮੇ ਆ ਜਾ, ਦੁਕਾਨ ਦੇਖੀਏ। ਚੱਲ ਦੇਖ ਜਾ ਕੇ ਛੇਤੀ ਕੀ ਖੁੱਲੀ ਦੁਕਾਨ। ਦੇਖਾ ਭਲਾ, ਥੋੜਾ ਹੌਸਲਾ ਦੇ, ਨਹੀਂ ਤਾਂ ਮੈਨੂੰ ਤੇ ਆਹੋ ਆਹੋ ਜਿਹੜੀ ਨਾਲ ਏ ਦੇਖੀ ਭਲਾ। ਹਾਂ ਕਹੀ ਹਾਂ।
ਹਾਏ ਰੱਬਾ। ਦਾਦੀ ਇੱਥੋਂ ਹੀ ਖੁੱਲੀ ਐ? ਸੱਚੀ ਆ ਨੀ? ਇੱਕ ਵਾਰੀ ਮੈਂ ਹੀ ਦੇਖਿਆ ਵਾ। ਆਏ ਹਾਏ, ਇੱਕ ਤੇ ਨਾ ਬਸ ਉਹੀ ਗੱਲ ਜਿਹਦਾ ਡਰ ਸੀ। ਹੁਣ ਆਪਾਂ ਆ ਗਏ ਦੂਜੇ ਪਾਸੇ। ਇੱਥੇ ਤਕਰੀਬਨ ਖੁੱਲੀਆਂ ਹੁੰਦੀਆਂ ਦੁਕਾਨਾਂ, ਦਸ ਵਜੇ ਤੱਕ ਖੁੱਲੀਆਂ ਹੀ ਆ। ਇੱਥੇ ਕੋਈ ਇੰਨੀ ਟੈਨਸ਼ਨ ਨਹੀਂ। ਚੱਲ, ਸਾਡੇ ਨਾ ਇਸ ਏਰੀਏ 'ਚ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਤੇ ਸਵਾ ਨੌ ਦਾ ਟਾਈਮ ਹੋ ਗਿਆ ਵੇ ਤਕਰੀਬਨ। ਤੇ ਦੇਖੋ ਤੁਸੀਂ ਕਿੰਨਾ ਵਧੀਆ ਲੱਗ ਰਿਹਾ ਨਾ। ਚੱਲ ਮੈਂ ਤੂੰ ਪਹਿਲਾਂ ਸ਼ੁਰੂਆਤ ਕਰ, ਫਿਰ ਮੈਂ ਦੇਖਦੀ ਆ। ਕੀ ਲੈਣਾ? ਚੱਲ ਲੈ ਲੈ, ਵਾਲਾ ਕੱਢ ਲੈ ਮੇਰੇ ਲਈ। ਮੈਨੂੰ ਦੇ- ਪਤਾ ਹੈ ਨਾ। ਹਾਂ, ਹਮ, ਨਹੀਂ, ਉਹ ਵਾਲਾ ਨਹੀਂ, ਇਹ ਹਰੇ ਵਾਲਾ ਚਾਹੀਏ। ਦੇ ਬੈਣ ਦੇਖ ਲੈ ਟਿੰਡੇ ਕਿੱਦਾਂ ਦੇ ਨੇ।
ਇਹ ਦੇਖੋ।
ਹਾਂ, ਟਿੰਡੇ ਛੋਟੇ ਹੋਣੇ ਚਾਹੀਦੇ ਸੀ। ਸਾਰਿਆਂ ਦਾ ਇਕੱਠਾ ਰੇਟ ਕਰਿਓ ਨਾ। ਹੋਰ ਵੀ ਲੈ ਲੈਂਦੇ ਸਮਾਨ, ਹੋਰ ਵੀ।
ਥ੍ਰੀ ਯੂਰੋ।
ਚਣਿਆਂ ਦਾ ਪੈਕਟ ਦੇਖੀ, ਉਹਦਾ ਪ੍ਰਾਈਸ ਦੇਖੀ ਉਹ ਚਣਿਆਂ ਦਾ। ਉਹਨਾਂ ਨੂੰ ਚਣੇ ਨਹੀਂ ਪਤਾ ਹੋਣਾ ਕੀ ਹੋਣੇ। ਉਹ ਜਿਹੜੇ ਪਏ ਸਾਈਡ ਤੇ, ਚੇਚੀ ਚੇਚੀ ਹੋਵੇ ਹੋਵੇ ਉਹ ਤੇ ਲਾਗੇ ਅੱਗੇ। ਹਾਂ, ਇੱਥੇ ਅੱਗੇ ਅੱਗੇ ਅੱਗੇ। ਹਾਂ, ਆਵੇ ਅੱਗੇ, ਸਾਹਮਣੇ। ਹਾਂ, ਇਹ ਦੇਖ ਹੈਰੀ, ਇੱਥੇ ਹੀ ਸਾਹਮਣੇ, ਉਹ ਥੱਲੇ ਹੋਵੇ। ਆ ਵੇ ਅੱਗੇ ਅੱਗੇ, ਆਹੋ ਅੱਗੇ ਥੱਲੇ ਹੀ ਵੇਖ ਲੈ, ਉਹ ਲਾਗੇ ਚਣੇ ਪੇਣਿਆਂ ਦੇ। ਆਹੋ, ਆਹ ਵਾਲੇ ਕੀ ਪ੍ਰਾਈਸ ਹੈ ਦੇਖੀ।
Un euro cinquanta.
ਹਾਂ, ਲਿਆ ਲੈ, ਪਾ ਲਾ ਵਿੱਚ।
ਜਿਹੜਾ ਵੱਡਾ ਵਾਲਾ ਪੈਕਟ
ਨਹੀਂ, ਆਹ ਲਿਫਾਫੇ ਚ ਪਾ ਲੈ। ਮੂੰਹ ਵੇਖਦਾ ਦੰਦਲੇ ਦਾ। ਰੱਖਦੇ ਆਪੇ ਉਹ ਪਿੱਛੇ ਰੱਖ ਦਿੰਦੇ ਨੇ ਵੀਲਚੇਅਰ ਤੇ।
ਮੰਮਾ, ਕੁਛ ਨਹੀਂ ਹੁੰਦਾ।
ਨਾ ਮੇਰਾ ਪੁੱਤਰ ਨਾ ਹੋ ਗਿਆ। ਲੈ ਲੈ ਲੈ। ਹੈਰੀ ਕੀ ਕਰਦਾ ਪਿਆ? ਉਹ ਬਾਹਰ ਹੀ ਚੱਲ ਗਿਆ ਵੇ। ਉਹ ਕਰਾਣਾ ਹੈ ਅਜੇ ਤੱਕ। ਓਕੇ ਓਕੇ, ਨਹੀਂ ਬਿੱਲ ਕਰਾਣਾ ਤੇ ਬਾਹਰ ਪੜੇ ਬੋਰਾ ਪਾ ਕੇ।
ਜਾਣ ਕੇ ਕਰਦਾ ਪਿਆ, ਕੀ ਕਰਦਾ ਪਿਆ? ਬਿੱਲ ਕਰਾ। ਹੋਰ ਸਮਾਨ ਵਿੱਚ ਪੈ ਗਿਆ ਤੇ ਲੈ ਕਰ ਦੋ ਬਿੱਲ। ਹੁਣ ਥੋੜਾ ਜਿਹਾ ਸਮਾਨ ਰਹਿ ਗਿਆ ਤੇ ਬਾਕੀ ਹੁਣ ਅਗਲੀ ਦੁਕਾਨ ਤੋਂ ਲੈਣ ਲੱਗੇ ਆ। ਇੱਥੋਂ ਇਹ ਲਾਈਨ 'ਚ ਸਾਰਾ ਸਮਾਨ ਮਿਲ ਜਾਂਦਾ। ਹੁਣ ਥੋੜਾ ਜਿਹਾ ਅਗਲੀ ਦੁਕਾਨ ਤੋਂ ਲੈਣ ਲੱਗੇ ਆ, ਲਾਗੇ ਦੁਕਾਨ ਉਹ ਵੀ। ਚੱਲ ਹੈਰੀ, ਅੱਗੇ ਹੋ ਜਾ ਪੁੱਤਰ, ਜਾ ਪੁੱਤਰ ਅੰਦਰ। ਤੇ ਮੇਰੀ ਵੀਲਚੇਅਰ ਜਾਣ ਨਹੀਂ ਹੋਣੀ, ਸਟੈਪ ਉੱਚਾ ਹੈ। ਹੁਣ ਹੈਰੀ ਨੇ ਅੰਦਰ ਜਾ ਕੇ ਲੈ ਆਣਾ ਸਾਰਾ ਸਮਾਨ। ਹੈਰੀ ਨੂੰ ਕਹਿਣਾ ਹੀ ਨਹੀਂ ਆਉਂਦਾ ਮੈਂ ਦਲੇ ਚਣੇ ਅੰਦਰ ਜਾ ਕੇ। ਦੋ ਵਾਰੀ ਭੇਜਤਾ ਕਹਿ ਕੇ, ਹੁਣ ਪਤਾ ਨਹੀਂ ਉਹ ਵੀ ਹੈਗੇ ਕਿ ਨਹੀਂ ਹੈਗੇ। ਆਹ ਦੱਸਾਂ, ਲੱਭ ਗਏ? ਨਹੀਂ ਲੱਭ ਗਏ ਨੇ ਇਹਨੂੰ ਲੱਗਦਾ ਮੈਂ ਪੀਲੀ ਦਾਲ ਹੀ ਫੜੀ। ਯਾਰ ਤੈਨੂੰ ਕਿੱਦਾਂ ਪਤਾ ਇਹ ਚਣੇ ਦਲੇ? ਪਤਾ ਹੀ ਤੈਨੂੰ? ਪਤਾ ਹੀ ਮੇਰਾ ਪੁੱਤਰ, ਪਤਾ ਹੀ ਤੈਨੂੰ? ਕਿੱਦਾਂ ਪਤਾ ਸੀ?
ਉਹਨਾਂ ਨੇ ਬੋਲਿਆ ਕਿ ਉੱਥੇ ਆ ਚਨੇ ਦਾਲ।
ਚਣੇ ਦਾਲ ਤੇ ਤੈਨੂੰ ਪਤਾ ਲੱਗ ਗਿਆ ਸੀ? ਮੇਰਾ ਪੁੱਤਰ ਸੋਹਣਾ ਸਿਆਣਾ ਹੋ ਗਿਆ ਹੁਣ। ਪਿੱਛੇ ਟੰਗ ਦੇ, ਲੀਚੀ ਦਾ ਟੀਨ ਕੱਢਦੀ ਮੇਰਾ। ਮਤਲਬ ਕਿ ਅੱਧਾ ਪਚੱਧਾ ਹੀ ਮਿਲਿਆ ਸਮਾਨ ਤੇ ਅੱਧਾ ਪਚੱਧਾ ਰਹਿ ਗਿਆ। ਹੁਣ ਮੈਂ ਸੋਚਿਆ ਸੀ ਇਹ ਸਾਰਾ ਹੀ ਸਮਾਨ ਲਿਆ ਨਹੀਂ ਆ ਹਨਾ, ਚੱਲ ਇੱਕ ਅੱਧੀ ਚੀਜ਼ ਘਟੇ ਕੋਈ ਨਹੀਂ, ਇੱਥੇ ਤੇ ਅੱਧੀਆਂ ਚੀਜ਼ਾਂ ਘਟ ਗਈਆਂ। ਤੇ ਆ
ਮੰਮਾ, ਲੱਗਦਾ ਹੀ ਨਹੀਂ ਪਿਆ ਲੀਚੀ ਵਾਲਾ।
ਲੱਭ ਚੱਲ ਰਹਿਣ ਦੇ, ਤੂੰ ਪੀ ਹੈ।
ਲੱਭ ਗਿਆ, ਲੱਭ।
ਲੱਭ ਗਿਆ? ਨਹੀਂ ਤੇ ਤੂੰ ਪੀ ਲੈ ਫਿਰ। ਮੈਂ ਮੈਨੂੰ ਨਾ ਗਰਮੀ ਬੜੀ ਲੱਗਦੀ ਪਈ ਤੇ ਮੈਂ ਕਿਹਾ ਚੱਲ ਇਹ ਲੀਚੀ ਅਹ, ਦਾ ਪੀਵਾਂ ਤੇ ਥੋੜੀ ਜਿਹੀ ਹਨਾ ਦਿਲ ਨੂੰ ਦਿਲ ਸੈੱਟ ਹੋਵੇ ਥੋੜਾ ਜਿਹਾ।
ਹਾਂ, ਚਾਕਲੇਟ ਵਾਲਾ ਲਿੱਤਾ।
ਚੱਲ ਸਹੀ, ਪੀ ਲੈ। ਇੱਥੇ ਸਾਈਡ ਤੇ ਖੜ ਜਾ, ਮੈਂ ਇੱਥੇ ਹੀ ਆਹੋ, ਇੱਥੇ ਖੜੀ ਸਾਂ, ਮੈਂ ਆਈ ਸਾਂ। ਹਾਂ, ਟਿਕਟਾਂ ਲੈਣ ਆਈ ਸੀ ਬੱਸ ਦੀਆਂ, ਐਮਰਜੈਂਸੀ ਬੱਸ ਲੈ ਕੇ ਰੱਖਣੀ ਹੁੰਦੀ ਨਾ, ਤੇ ਉਹ ਮਿਲੀਆਂ ਨਹੀਂ, ਕਹਿੰਦੇ ਕਾਰਡ ਨਹੀਂ ਚੱਲਣਾ। ਚੱਲ ਹੈਰੀ, ਚਲੋ ਪੀ ਲਿਆ। ਹੁਣ ਅਸੀਂ ਜਾਂਦੇ ਪਿਆ ਘਰ, ਇੱਥੋਂ ਵੀਹ ਪੱਚੀ ਮਿੰਟ ਲੱਗ ਜਾਣੇ ਜਾਣ ਤੇ। ਹਨੇਰਾ ਦੇਖ ਲਓ ਤੁਸੀਂ, ਆ ਲਾਈਟਾਂ ਜਗਦੀਆਂ ਪਈਆਂ ਨਾ, ਤਾਂ ਕਰਕੇ ਇੰਨਾ ਵਿੱਚ ਨਹੀਂ ਆਉਂਦਾ ਪਿਆ ਹਨੇਰਾ ਕੈਮਰੇ ਦੇ, ਤੇ ਉੱਦਾਂ ਹਨੇਰਾ ਹੋ ਗਏ ਆ ਵੇ। ਹੈਰੀ ਨਾ ਸੁਸਤ ਜਿਹਾ ਹੈ ਕੁਛ, ਪਤਾ ਨਹੀਂ ਕਾਹਤੋਂ। ਕਹਿੰਦਾ ਪਿਆ ਸੀ ਵੱਖੀ 'ਚ ਦਰਦ ਹੁੰਦੀ ਪਈ ਹੈ। ਹੈਰੀ ਤੂੰ ਠੀਕ ਏ?
ਹਾਂਜੀ।
ਹੈਂ, ਦਰਦ ਠੀਕ ਹੈ ਜਿਹੜੀ ਹੁੰਦੀ ਪਈ? ਠੀਕ ਹੈ ਨਾ? ਮੇਰੀ ਗੱਲ ਸੁਣ, ਹੁਣ ਆਈਸਕ੍ਰੀਮ ਖਾਣੀ ਕਿ ਘਰ ਹੀ ਚੱਲੀਏ ਸਿੱਧਾ?
ਵਿੱਚ ਕਰਾਂਗੇ।
ਖਾਣੀ?
ਚੱਲ ਫਿਰ ਪਾ ਲੈ ਉਧਰ ਨੂੰ ਸਾਈਕਲ ਫਿਰ। ਆਣੋ ਬਿੱਲੀ ਖਾਂਦੀ ਵੀ ਕੁਲਫੀ। ਕੁਲਫੀ ਕਹਿਣ ਹੁੰਦਾ ਇੰਡੀਆ ਵਾਂਗੂ, ਬਸ ਆਈਸਕ੍ਰੀਮ ਨਹੀਂ ਕਹਿਣ ਹੁੰਦਾ ਹਨਾ। ਇੰਡੀਆ ਕਹਿੰਦੇ ਹੁੰਦੀ ਕੁਲਫੀ ਕੁਲਫੀ ਖਾਣੀ, ਕੁਲਫੀ ਖਾਣੀ।
ਨਹੀਂ ਵੀ ਨਹੀਂ ਸਵਾਦ।
ਤੇ ਫਿਰ ਹੋਰ ਕੋਈ ਫਲੇਵਰ ਲੈ ਲੈਣਾ।
ਮੈਂ ਨੂਟੈਲਾ, ਮੈਂ ਇੱਦਾਂ ਬੋਲਿਆ ਕਿ ਮੈਂ ਨੂਟੈਲਾ, ਇਹ ਨੂਟੈਲਾ ਇਹ ਨੂਟੈਲਾ ਹੈ ਨਾ, ਨੂਟੈਲਾ ਲਿਖਿਆ ਸੀ ਤੇ ਮੈਂ ਬੋਲਾ ਕਿ ਨੂਟੈਲਾ, ਉਹਨੇ ਬੋਲਾ ਨੂਟੈਲਾ ਹੈ, ਸ਼ੋਕਲਾਤਾ ਸ਼ੋਕਲਾਤੋ dolce।
ਹਾਂ
ਮੈਂ ਬੋਲਾ ਅੱਛਾ, ਮੈਨੂੰ ਫਰਾਗੋਲਾ ਦੇ ਦੇ।
ਲੈ ਲੈ ਚੱਲ ਹੁਣ ਫਿਰ, ਹੁਣ ਅਗਲੀ ਵਾਰੀ ਖਾ ਲਈ। ਹਰ ਫਲੇਵਰ ਟੇਸਟ ਕਰਨਾ ਚਾਹੀਦਾ ਹਨਾ। ਚਲੋ ਹੁਣ ਤੈਨੂੰ ਪਤਾ ਲੱਗ ਗਿਆ ਨਹੀਂ ਸਹੀ। ਨਹੀਂ ਇੰਨਾ ਵੀ ਨਹੀਂ ਮਾੜਾ, ਠੀਕ ਹੈ। ਦੇਖਿਆ ਮੈਂ ਮਾੜਾ ਜਿਹਾ। ਆਹ ਦੇਖੋ ਜਿਹੜਾ ਉਦਣ ਜਿਹਨੇ ਪਾਣੀ ਪਾਇਆ ਸੀ ਇਹਦੇ ਉੱਤੇ, ਉਹਨੂੰ ਕਹਿੰਦਾ ਮੈਂ ਤੇਰੀ ਸਾਈਕਲ ਲੈਣੀ, ਹਰੀ ਨੂੰ ਕਹਿੰਦਾ ਸਾਈਕਲ ਟਰਾਈ ਕਰਨੀ ਹੈ ਹਨਾ। ਤੇ ਕਹਿੰਦਾ ਮੈਂ ਮੇਰੇ ਕੋਲ ਪੁੱਛਣਾ ਆਇਆ ਮੰਮੀ ਮੈਨੂੰ ਏਦਾਂ। ਤੇ ਹੁਣ ਦੱਸੋ ਇਹ ਏਦਾਂ ਨਿਆਣਿਆਂ ਪਿੱਛੇ ਹਨਾ ਲੜਨ ਦਾ ਕੋਈ ਹੈਗਾ ਫਾਇਦਾ? ਆਹ ਤੇ ਦੋਨੇ ਇਕੱਠੇ ਹੋ ਗਏ ਨੇ। ਇਹ ਇਹਨਾਂ ਦਾ ਹਿਸਾਬ ਆ ਚਲਾਉਂਦਾ ਪਿਆ ਸਾਈਕਲ। ਹੁਣ ਬੱਚਾ ਹੈ ਹਨਾ, ਤੇ ਮੈਂ ਕਿਹਾ ਚਲਾ ਲੈ, ਇਹ 'ਚ ਕਿਹੜੀ ਗੱਲ ਹੈ। ਇਹ ਇਹ ਥਾਂ ਤੇ ਨਾ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ, ਜਿੱਦਾਂ ਮੈਂ ਪਿਛਲੇ ਵਲੌਗ 'ਚ ਵੀ ਦੱਸਿਆ ਸ਼ਾਇਦ, ਇੱਥੇ ਆਉਂਦੇ ਹੁੰਦੇ ਸੀ ਆਪਾਂ ਜਦੋਂ ਹੈਰੀ ਔਰ ਹੀ ਛੋਟੇ ਛੋਟੇ ਹੁੰਦੇ ਸੀ, ਹਜੇ ਤੱਕ ਪੜ੍ਹਦੇ ਨਹੀਂ ਸੀ, ਮੇਰੇ ਹਿਸਾਬ ਨਾਲ ਡੇਢ ਦੋ ਸਾਲਾਂ ਦੇ ਸੀ ਜਦੋਂ ਜੇ ਆਪਾਂ ਇੱਥੇ ਆਉਂਦੇ ਸੀ ਹਨਾ। ਤੇ ਉਹ ਉੱਥੇ ਨਾ ਉਹ ਬੈਠੇ ਸੀ ਜਿਹੜੇ ਉਸ ਟਾਈਮ ਵੀ ਆਪਣੇ ਨਿਆਣਿਆਂ ਨੂੰ ਲੈ ਕੇ ਆਉਂਦੇ ਹੁੰਦੇ ਸੀ ਹਨਾ। ਤੇ ਅੱਜ ਉਹ ਮਿਲੇ ਤੇ ਉਹ ਕਹਿੰਦੇ ਹੈਰੀ ਨੂੰ, ਕਹਿੰਦੇ ਇੱਧਰ ਆ ਹਨਾ। ਤੇ ਤੇ ਫਿਰ ਹੈਰੀ ਨੂੰ ਕਹਿੰਦੇ ਤੂੰ ਤੈਨੂੰ ਪਤਾ ਤੂੰ ਛੋਟਾ ਜਿਹਾ ਹੁੰਦਾ ਸੀ ਤੇ ਤੂੰ ਨਾ ਸੜਕ ਵੱਲ ਬੜਾ ਭੱਜਦਾ ਹੁੰਦਾ ਸੀ, ਤੇ ਤੇਰੀ ਮੰਮਾ ਤੇ ਤੇਰੀ ਨਾ ਨਾਨੀ ਤੇਰੇ ਪਿੱਛੇ ਰਹਿੰਦੇ ਹੁੰਦੇ ਸੀ ਕਿ ਹਨਾ ਇੱਦਾਂ। ਤੇ ਮੈਨੂੰ ਕਹਿੰਦੇ ਹੁਣ ਠੀਕ ਹੈ? ਮੈਂ ਕਿਹਾ ਹਾਂ ਹੁਣ ਠੀਕ ਹੈ, ਸ਼ੁਕਰ ਹੈ। ਮੈਂ ਕਿਹਾ ਹੁਣ ਥੋੜ੍ਹਾ ਜਿਹਾ ਠੀਕ ਹੈ, ਸਾਲ ਕੁ ਹੋਇਆ ਵੇ ਠੀਕ ਹੋਇਆ ਥੋੜ੍ਹਾ। ਹੈਰੀ ਦੇ ਪਤਾ ਕੀ, ਹੈਰੀ ਨੇ ਹੈਰੀ ਦੀ ਰਾਖੀ ਬਹੁਤ ਜ਼ਿਆਦਾ ਕੀਤੀ ਨਾ, ਬਹੁਤ ਜ਼ਿਆਦਾ ਰਾਖੀ ਕੀਤੀ। ਇੰਨੇ ਝੱਟ ਭੱਜ ਸੜਕ ਵੱਲ ਹੀ ਭੱਜਣਾ ਨੇ, ਉਹ ਸੜਕ ਹੈ ਨਾ ਤੇ ਆ ਇੱਥੇ ਖੇਡਣ ਦਾ ਹਨਾ, ਤੇ ਇਹਨੇ ਸੜਕ ਵੱਲ ਹੀ ਭੱਜਣਾ, ਜਿੱਥੇ ਮਤਲਬ ਜਿੱਥੇ ਇਹਨੂੰ ਸੜਕ ਦਿਸਣੀ ਇਹਨੇ ਸੜਕ ਵੱਲ ਭੱਜਣਾ। ਤੇ ਉਹ ਕਹਿੰਦੇ ਸੀ ਵੀ ਤੂੰ ਹਨਾ ਇੰਨੀ ਮੁਸ਼ਕਲ ਹੈਂਡਲ ਕੀਤਾ ਤੇ ਕਿੱਦਾਂ ਮਤਲਬ ਹੁਣ ਠੀਕ ਹੈ ਨਾ? ਮੈਂ ਕਿਹਾ ਹਾਂ ਹੁਣ ਠੀਕ ਹੈ। ਇਹ ਤੇ ਹੈਰੀ ਤੇ ਘਰ ਦੇ ਦਰਵਾਜ਼ੇ ਖੋਲ ਕੇ ਮੈਂ ਇੰਨੀ ਰਾਖੀ ਰੱਖਦੀ ਹੁੰਦੀ ਸੀ ਨਾ ਇਹਦੀ, ਘਰ ਦੇ ਦਰਵਾਜ਼ੇ ਖੋਲ ਕੇ ਨਾ ਚੋਰੀ ਜੀ ਚੋਰੀ ਦਰਵਾਜ਼ਾ ਖੋਲ ਕੇ ਤੇ ਇੱਕ ਦਿਨ ਥੱਲੇ ਤੇ ਮੈਂ ਤੇ ਪਾਗਲਾਂ ਵਾਂਗੂ ਮੈਂ ਪਾਗਲ ਹੋ ਗਈ। ਅੱਜ ਜੁੱਤੀ ਨਹੀਂ ਪਾਈ, ਕੁਝ ਨਹੀਂ ਦੇਖਿਆ ਮੈਂ, ਵੀਲਚੇਅਰ ਫੜੀ ਤੇ ਮੈਂ ਛੇਤੀ ਛੇਤੀ ਥੱਲੇ ਆਈ ਤੇ ਮੈਂ ਮੁੰਡਾ ਲੱਭਾਂ ਆਪਣਾ, ਹੈਰੀ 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 ਤੇ ਲੱਗਾ ਥੱਲੇ ਕੋਨੇ ਦੇ ਨਾਲ, ਕੰਧ ਦੇ ਨਾਲ। ਮੈਂ ਉਦੋਂ ਦਸ ਦਿਨ ਬਿਮਾਰ ਰਹੀ ਸੀ, ਦਸ ਪੰਦਰਾਂ ਦਿਨ ਮੈਂ ਮੰਜੇ ਤੇ ਰਹੀ ਸੀ। ਮਤਲਬ ਇਹਦੀ ਰਾਖੀ ਬੜੀ ਕੀਤੀ ਮੈਂ। ਤੇ ਉਹ ਨਾ ਯਾਦ ਆ ਗਿਆ ਪੁਰਾਣਾ ਟਾਈਮ, ਤੇ ਇਹਨੂੰ ਦੇਖ ਕੇ ਹੈਰਾਨ ਹੋ ਗਏ, ਕਹਿੰਦੇ ਕਿ ਹੁਣ ਵੱਡਾ ਹੋ ਗਿਆ ਹੈ ਨਾ, ਛੋਟੇ ਹੁੰਦੇ ਨੂੰ ਦੇਖਿਆ ਸੀ। ਤੇ ਫਿਰ ਬਾਅਦ ਵਿੱਚ ਅਸੀਂ ਵੀ ਇੱਥੇ ਆਉਣਾ ਥੋੜਾ ਜਿਹਾ ਘੱਟ ਕਰਤਾ, ਤੇ ਨਹੀਂ ਤੇ ਇੱਥੇ ਅਕਸਰ ਇੱਥੇ ਹੀ ਆ ਕੇ ਬਹਿੰਦੇ ਹੁੰਦੇ ਸੀ ਪਹਿਲਾਂ। ਅਸੀਂ ਨਾ ਇੱਥੇ ਵੀਡੀਓ ਬਣਾਉਂਦੇ ਪਏ ਸੀ ਤੇ ਆ ਭਾਈ ਇੱਥੇ ਆ ਕੇ ਤੇ ਇੱਥੇ ਲੰਮਾ ਪੈ ਗਿਆ, ਤੇ ਸਾਨੂੰ ਲੱਗਦਾ ਵੀ ਡਰ, ਤੇ ਹੁਣ ਅਸੀਂ ਚੱਲੇ ਆ। ਕਹਿੰਦਾ ਮੈਂ ਹਸਪੀਟਲ ਤੋਂ ਆਇਆ, ਇਹਦੇ ਹੱਥ ਤੇ ਟੈਗ ਵੀ ਲੱਗਾ ਹਸਪੀਟਲ ਦਾ।
È tutto bene? Tutto bene?
Tu non hai casa.
Caldogno.
Eh?
A Caldogno.
Caldogno.
Ah.
ਕਿਹੜੀ ਇਹ ਕੋਈ ਵੈਸੇ ਹਨਾ, ਤੇ ਪਰ ਜੇ ਇਹਦੇ ਕੁਛ ਲੜ ਲੁੜ ਜਾਏ ਇੱਥੇ ਆ ਤੇ ਇਹਨਾਂ ਘਾਹ ਹੀ ਘਾਹ ਚੜੇ ਆਵੇ। ਹੈਂ ਦੱਸ ਆ ਤੇ ਕੀ ਹਾਲ ਹੈ ਨਾ ਇਹਨਾਂ ਦਾ।
Non ho capito.
ਕੀ ਕਹਿੰਦਾ? ਕਹਿੰਦਾ ਕਿਹਨੇ ਲੈਣਾ? ਕਹਿੰਦਾ ਇਹ ਕਿ ਕੁਛ ਪੀਣਾ ਨਾ, ਕਹਿੰਦਾ ਪਾਣੀ ਪੀਣਾ। ਪਾਣੀ ਸੱਚੀ ਨਹੀਂ ਹੈਗਾ ਸਾਡੇ ਕੋਲ। ਤੇ ਇਹ ਘਾਹ ਵਿੱਚ ਲੇਟੀ ਜਾਂਦਾ ਤੇ ਜਾਂ ਤੇ ਬੰਦਾ ਸਹੀ ਹੋਵੇ ਤੇ ਬੰਦਾ ਹਨਾ ਚੱਲ ਕੋਈ ਨਹੀਂ ਬੰਦਾ ਲਿਆ ਕੇ ਵੀ ਦੇ ਦਿੰਦਾ। ਹੁਣ ਹੁਣ ਤਾਂ ਲੱਗਦਾ ਡਰ। ਤੇ ਅਸੀਂ ਤੇ ਬਾਬਾ ਉੱਤੋਂ ਸਾਢੇ ਗਿਆਰਾਂ ਹੋਏ ਨੇ, ਆਪਾਂ ਚੱਲੇ ਆ।
Ma ਜਲਦੀ ਜਲਦੀ ਜਲਦੀ।
ਤੇ ਆਪਾਂ ਬਹਿਣਾ ਸੀ ਹੋਰ ਘੜੀ ਤੇ ਉਹ ਆ ਗਿਆ ਵਾ ਇੱਥੇ ਤੇ ਘਾਹ 'ਚ ਹੀ ਲੇਟੀ ਜਾਂਦਾ ਪਿਆ ਵੇ। ਹੈਰੀ ਵਾਲੀ ਆ ਗਿਆ ਹੈਰੀ ਭੱਜ।
ਹਾਂਜੀ ਚੱਲ।
ਇਹਨੂੰ ਕਿਹਾ ਉੱਥੇ ਰੋਕ, ਆਪਾਂ ਕਿਹਾ ਇੱਥੇ ਰੋਕ, ਤੇ ਕਹਿੰਦਾ ਮੈਂ ਉੱਥੇ ਬੈਠਣ ਲੱਗਾ। ਹੈਰੀ ਆ ਜਾ, ਆ ਜਾ ਤੂੰ, ਹੈਰੀ ਆ ਜਾ ਤੂੰ। ਹਾਂ ਨਸ਼ਾ ਕੀਤਾ, ਸ਼ਰਾਬ ਪੀਤੀ ਕਿਤੇ। ਆਏ ਕਹਿੰਦਾ ਮੈਨੂੰ ਨਾ ਕੁਛ ਲੈਣ ਨੂੰ ਉੱਪਰ ਦੇ ਦਿਓ ਤੇ ਇੱਕ ਕਹਿੰਦਾ ਪਾਣੀ ਦੀ ਬੋਤਲ ਦੇ ਦਿਓ। ਹਾਏ ਹੁਣ ਕੀ ਕਰੀਏ ਆਪਾਂ? ਪਾਣੀ ਦੀ ਬੋਤਲ ਦੇ ਦਿੰਦੇ ਆ ਨਾ ਜੇ ਕੁਛ। ਹੁਣ ਤੇਰਾ ਪਾਪਾ ਦੇ ਉੱਪਰ ਸੋ ਗਿਆ ਨਾ, ਮੇਰੇ ਲਈ ਉੱਪਰੋਂ ਆਣਾ ਥੱਲੇ ਫਿਰ ਦੁਬਾਰਾ ਔਖਾ ਹੈ। ਤੇ ਜਾਂ ਫਿਰ ਮੈਂ ਦੇਖ ਕੇ ਕੋਈ ਪੁਰਾਣੀ ਜਿਹੀ ਚਾਦਰ ਦੇ ਹੀ ਦਿੰਦੀ ਹੈ ਨਾ। ਹੈ ਤੇ ਨਸ਼ੇੜੀ ਏ, ਪਰ ਚੱਲ ਫਿਰ ਹੁਣ ਹਾਂ ਹੋਸਪਿਟਲੋਂ ਆਇਆ। ਹਾਂ ਹਾਂ ਵਿਚਾਰਾ ਤਾਂ ਹੈਗਾ ਹੀ ਹੁਣ। ਉਹ ਦੇ ਹਰ ਜਿਹੜੇ ਨਸ਼ੇੜੀ ਹੁੰਦੇ ਨਾ ਉਹ ਵਿਚਾਰੇ ਨਹੀਂ ਹੁੰਦੇ ਹੈਗੇ ਵੈਸੇ। ਹੁਣ ਚਲੋ ਕੀ ਕਰਨਾ, ਜਾਂ ਫਿਰ ਇੱਥੇ ਮੈਂ ਤੈਨੂੰ ਚਾਬੀ ਦਵਾਂ, ਲਿਆਏਗਾ ਤੂੰ ਪਾਣੀ ਦੀ ਬੋਤਲ ਲਏਗਾ? ਚੱਲ ਫਿਰ ਇੱਥੇ ਮੈਂ ਇੱਥੇ ਰੱਖਦੀ ਆ, ਤੂੰ ਜਾ ਲੈ ਕੇ ਆ, ਤੈਨੂੰ ਦਿੰਨੇ ਆ। ਕਹਿੰਦਾ ਪੁਰਾਣੀ ਜਿਹੀ ਰਜਾਈ ਵੀ ਦੇਣੀ ਉਹਨੂੰ। ਰਜਾਈ ਦੇਣੀ, ਰਜਾਈ ਨਹੀਂ ਦੇਣੀ, ਉਹਦਾ ਕਿਹੜਾ ਕੋਈ ਆਪਣਾ ਥਾਂ ਟਿਕਾਣਾ ਸੌਣ ਦਾ ਪੱਕਾ।
ਨਹੀਂ ਮੰਮਾ, ਮੈਂ ਦੇ ਦਿੰਦਾ।
ਬੇਟੇ ਰਜਾਈ ਕਿੱਥੋਂ ਲੈ ਕੇ ਆਣੀ ਤੂੰ? ਕਿੱਦਾਂ
ਫਿਰ ਉਹਨੇ ਗੁੱਸੇ ਹੋਣਾ, ਮੈਨੂੰ ਮਾਰ ਦੇਣਾ।
ਆ ਮਾਰ ਦੇਣਾ ਪਾਗਲ ਆ, ਏਦਾਂ ਨੀ।
ਹਾਂਜੀ, ਨਹੀਂ ਨਹੀਂ ਮੰਮਾ, ਮੈਂ ਉਹਨੂੰ ਦੇ ਦਿੰਦਾ। ਬੋਲਦਾ ਕਿ ਇਹ ਮੇਰੀ ਬਿਸਿਕਲੇਟ ਉਹਦੀ। ਬੋਲਦੇ ਕਿ ਉਹਦਾ, ਬੋਲਦੇ ਕਿ ਮੇਰੀ ਆ ਬਿਸਿਕਲੇਟ।
ਕੀ ਕਹਿੰਦਾ? ਆ ਵੇਖ ਕੀ ਕਰਦਾ ਪਿਆ ਉਹ। ਕੁਛ ਨਾ, ਮੈਂ ਹੀ ਫੜਾਇਆ ਨੀ ਉਹਨੂੰ ਪਾਣੀ ਕੱਲਾ ਦੇ ਆਨੇ। ਚੱਲ
ਮੈਂ ਨਹੀਂ, ਮੈਂ ਮੈਂ ਕੁਛ ਨਹੀਂ ਕਰਨਾ, ਮੈਂ ਕੁਛ ਨਹੀਂ।
ਡਰ ਗਿਆ ਵੇ ਹੁਣ। ਪਹਿਲਾਂ ਕਹਿੰਦਾ ਮੈਂ ਦੇ ਆਨਾ ਵਾ ਤੇ ਹੁਣ ਡਰ ਗਿਆ ਵੇ। ਹੁਣ ਕਹਿੰਦਾ ਤੁਸੀਂ ਨਹੀਂ ਜਾਣਾ, ਕਹਿੰਦਾ ਮਾਰ ਦੇਗਾ ਉਹ। ਸ਼ਰਾਬ ਉਹਦੇ ਕੋਲ ਆਪਣੇ ਆਪ ਤੁਰਿਆ ਨਹੀਂ ਜਾਂਦਾ, ਉਹਨੇ ਮਾਰਨਾ। ਉਹਦਾ ਵੈਸੇ ਮੈਨੂੰ ਸ਼ਰਾਬੀਆਂ ਤੋਂ ਏਦਾਂ ਡਰ ਲੱਗਦਾ ਏਦਾਂ ਵੀ ਹਨਾ, ਉਹਨਾਂ ਦੀ ਗੱਲਾਂ ਤੋਂ। ਉਹਦਾ ਥੋੜਾ ਡਰ ਏ ਆ, ਮਸਾਂ ਤੁਰਿਆ ਨਹੀਂ ਜਾਂਦਾ ਪਿਆ ਉਹਦੇ ਕੋਲ। ਕੀ ਜ਼ਿੰਦਗੀ ਖਰਾਬ ਹੋਣਾ ਵੈਸੇ। ਹੈਰੀ ਕਿੱਡੀ ਤੇਜ਼ ਤੇਜ਼ ਤੁਰਦਾ ਪਿਆ, ਕਿੱਦਾਂ ਡਰਦਾ ਪਿਆ। ਬੇਟਾ ਇੱਧਰ ਕਹਿੰਦਾ ਮੈਨੂੰ, ਕਹਿੰਦਾ ਇਹ ਮੈਂ ਪਹਿਲਾਂ ਪਹਿਲਾਂ ਕਹਿੰਦਾ ਮੈਂ ਦੇ ਆਣਾ ਮੰਮੀ, ਦੇ ਆਣਾ ਨਾ ਏਦਾਂ ਵਿਚਾਰਾ। ਤੇ ਫਿਰ ਕਹਿੰਦਾ ਮੈਨੂੰ, ਕਹਿੰਦਾ ਤੇਰੀ ਸਾਈਕਲ ਖੋਹ ਲੈਣੀ। ਹੈਰੀ, ਤੈਨੂੰ ਕੀ ਕਹਿੰਦਾ, ਸਾਈਕਲ ਖੋਹ ਲੈਣੀ ਤੇਰੀ? ਹੈਰੀ ਵੀ ਨਾ ਬਸ। ਜੇ ਉੱਦਾਂ ਬੰਦਾ ਹੋਵੇ ਨਾ, ਉੱਦਾਂ ਬੇਸ਼ੱਕ ਹੈਲਪ ਕਰ ਦੇਵੇ, ਸਾਡਾ ਫਰਜ਼ ਵੀ ਬਣਦਾ ਹਨਾ। ਜਿਹੜਾ ਬੰਦਾ ਹੈ ਹੀ ਨਸ਼ੇੜੀ ਏ ਤੇ ਉਹ- ਉਹਦੇ ਬੰਦਾ ਕੀ ਹੈ, ਮੇਰਾ ਨਹੀਂ ਦਿਲ ਕਰਦਾ ਉਹਦੀ ਹੈਲਪ ਕਰਨ ਤੇ। ਫਿਰ ਮੈਂ ਕਿਹਾ ਚੱਲ ਪਾਣੀ ਪੂਣੀ ਪਿਲਾ ਦਿੰਦੇ ਉੱਦਾਂ, ਪਰ ਇੱਕ ਇੱਕਦਮ ਦੇਖ ਕੇ ਤੇ ਮੈਂ ਵੀ ਉੱਥੋਂ ਡਰ ਕੇ ਹਨਾ ਆ ਗਈ ਸੀ। ਪਰ ਫਿਰ ਮੈਂ ਕਿਹਾ ਚੱਲ ਪਾਣੀ ਪਿਲਾ ਦਿੰਦੇ ਹਾਂ। ਕਹਿੰਦਾ ਨਹੀਂ ਜਾਣਾ, ਨਹੀਂ ਜਾਣਾ। ਚਲੋ ਮੈਂ ਕਿਹਾ ਠੀਕ ਹੈ। ਚਲੋ ਜੀ ਠੀਕ ਹੈ, ਫਿਰ ਅੱਜ ਦੇ ਵਲੌਗ ਦਾ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ। ਗਿਆਰਾਂ ਚਾਲੀ ਤੇ ਪਹੁੰਚੇ ਆ ਘਰ ਹੁਣ ਆਪਾਂ। ਮਿਲਦੇ ਨਵੇਂ ਵਲੌਗ 'ਚ। Bye bye, take care.
ਤੇਰੇ ਤੇ ਮੁੱਕ ਜਾਂਦੀ ਐ ਮੇਰੀ ਦੁਨੀਆ ਬਹੁਤੀ ਵੱਡੀ।